Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਆ, ਇਹਦੇ 'ਚ ਲੱਗਦਾ ਕਿ ਅਕਾਲੀ ਦਲ ਉੱਪਰ ਜਾ ਰਿਹਾ ਹੁਣ।
ਹਾਂ ਬਿਲਕੁਲ ਸਿੰਘ ਸਾਹਿਬ, ਜਿਹੜੇ ਅੱਜ ਨਤੀਜੇ ਆਏ ਆ ਨਾ, ਮੈਂ ਇਹ ਤਾਂ ਨਹੀਂ ਗੱਲ ਕਹਿਣਾ ਵੀ ਆਮ ਆਦਮੀ ਪਾਰਟੀ ਨੂੰ ਘੱਟ ਸੀਟਾਂ ਮਿਲੀਆਂ, ਆਮ ਆਦਮੀ ਪਾਰਟੀ ਨੂੰ ਵੱਧ ਸੀਟਾਂ ਮਿਲੀਆਂ, ਪਰ ਆਪਾਂ ਜਿਹੜੇ ਅਕਾਲੀ ਦਲ ਨੂੰ ਇਹ ਗੱਲ ਕਹਿੰਦੇ ਵੀ ਭਾਈ ਹੁਣ ਤਾਂ ਡਾਇਨਾਸੌਰ ਆ ਜਾਣਗੇ, ਅਕਾਲੀ ਨਹੀਂ ਆਉਂਦੇ, ਅੱਜ ਉਹਨਾਂ ਅਕਾਲੀਆਂ ਨੇ ਵੀ ਬੜਾ ਸੋਹਣਾ ਪ੍ਰਦਰਸ਼ਨ ਕੀਤਾ। ਅਕਾਲੀ ਦਲ ਕਈ ਥਾਵਾਂ ਤੇ ਤੀਜੇ ਨੰਬਰ ਤੇ ਵੀ ਆ, ਕਈ ਥਾਵਾਂ ਤੇ ਪਹਿਲੇ ਨੰਬਰ ਦੇ ਉੱਤੇ ਵੀ ਆ। ਦੂਜੀ ਗੱਲ ਇਹ ਜੀ ਕਿ ਕਾਂਗਰਸ ਨੇ ਵੀ ਕਈ ਸੀਟਾਂ ਹਾਸਲ ਕੀਤੀਆਂ। ਸੋ ਅੱਜ ਦੇ ਨਤੀਜੇ ਹਾਲੇ ਵੀ ਜਾਰੀ ਆ, ਹਾਲੇ ਵੀ ਵੋਟਾਂ ਦੀ ਗਿਣਤੀ ਇਸ ਕਰਕੇ ਜਾਰੀ ਆ ਕਿਉਂਕਿ ਕਈ ਥਾਵਾਂ ਦੇ ਉੱਤੇ ਮੰਨ ਲਓ ਕਿ ਦਸ ਵੋਟਾਂ ਦੇ ਫਰਕ ਦੇ ਨਾਲ ਇੱਕ ਬੰਦਾ ਹਾਰ ਰਿਹਾ ਹੋਵੇ ਤੇ ਦੁਬਾਰਾ ਗਿਣਤੀ ਹੁੰਦੀ, ਫਿਰ ਮੰਨ ਲਓ ਵੋਟਾਂ ਦੀ ਗਿਣਤੀ ਰਹੀ ਜੀ ਪੰਜ, ਵੀ ਭਾਈ ਪੰਜਾਂ ਦੇ ਫਰਕ ਨਾਲ ਹਾਰ ਰਿਹਾ, ਫਿਰ ਤੀਜੀ ਵਾਰ ਗਿਣਤੀ, ਫਿਰ ਚੌਥੀ ਵਾਰ ਗਿਣਤੀ, ਫਿਰ ਪੰਜਵੀਂ ਵਾਰ ਗਿਣਤੀ, ਕਈ ਥਾਵਾਂ ਦੇ ਉੱਤੇ ਆਹ ਕੁਝ ਵੀ ਹੋ ਰਿਹਾ। ਸੋ ਅੱਜ ਹੈਰਾਨੀ ਇਸ ਗੱਲ ਦੇ ਉੱਤੇ ਹੋਈ ਆ ਕਿ ਮੀਤ ਹੇਅਰ ਦੇ ਪਿੰਡ ਕੁਰੜ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ। ਹੈਰਾਨੀ ਇਸ ਗੱਲ ਦੀ ਹੋਈ ਆ ਵੀ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੇ ਪਿੰਡ ਦੇ ਵੱਲ ਆਮ ਆਦਮੀ ਪਾਰਟੀ ਹਾਰ ਗਈ। ਹੈਰਾਨੀ ਇਸ ਗੱਲ ਦੇ ਉੱਤੇ ਹੋਈ ਆ ਜਿਹੜੀ ਬੀਬੀ ਹੈਗੀ ਜੀ ਸੰਗਰੂਰ ਤੋਂ ਭਰਾਜ, ਆਮ ਆਦਮੀ ਪਾਰਟੀ ਦੀ ਵਿਧਾਇਕ ਆ, ਉਹ ਆਪਣੇ ਖੇਤਰ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਬਚਾ ਨਹੀਂ ਸਕੀ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੇ ਬਾਰੇ ਵੀ ਇਹ ਖਬਰ ਆਈ ਆ। ਸੋ ਆਮ ਆਦਮੀ ਪਾਰਟੀ ਦੇ ਵੱਡੇ ਨੇਤਾਵਾਂ ਦਾ ਆਪਣੇ ਪਿੰਡਾਂ ਦੇ ਵਿੱਚੋਂ, ਆਪਣੇ ਇਲਾਕੇ ਦੇ ਵਿੱਚੋਂ ਪਿੱਛੇ ਰਹਿ ਜਾਣਾ, ਸੋ ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਪਰ ਜਿਹੜੇ ਆਪਾਂ ਪਿਛਲੇ ਦਿਨੀਂ ਗੱਲ ਕੀਤੀ ਸੀਗੀ ਗੁਰਪ੍ਰੀਤ ਸਿੰਘ ਸੇਖੋਂ ਦੇ ਬਾਰੇ, ਜੋ ਪਹਿਲਾਂ ਗੈਂਗਸਟਰ ਸੀ ਤੇ ਹੁਣ ਉਹਦੇ ਵੱਲੋਂ ਸਮਾਜ ਸੇਵਾ ਦੇ ਵਿੱਚ ਤੇ ਰਾਜਨੀਤੀ ਦੇ ਵਿੱਚ ਪੈਰ ਧਰਿਆ ਗਿਆ। ਉਹਦੇ ਦੋ ਵਿਆਹ, ਉਹਦੀ ਇੱਕ ਪਤਨੀ ਮਨਦੀਪ ਕੌਰ ਸੇਖੋਂ, ਦੂਜੀ ਕੁਲਜੀਤ ਕੌਰ ਸੇਖੋਂ, ਦੋਵੇਂ ਜਣੀਆਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤ ਗਈਆਂ। ਸੋ ਅੱਜ ਇਹ ਵੀ ਇੱਕ ਵੱਡੀ ਗੱਲ ਹੋਈ ਹੈ ਵੀ ਭਾਈ ਇੱਕੋ ਟੱਬਰ ਦੇ ਵਿੱਚੋਂ ਦੋ ਸੀਟਾਂ ਇਸ ਤਰੀਕੇ ਨਾਲ ਜਿੱਤੀਆਂ ਹੈਗੀਆਂ। ਸੋ ਅੱਜ ਕਈ ਤਰ੍ਹਾਂ ਦੇ ਲੜਾਈ ਝਗੜੇ ਦੀਆਂ ਖਬਰਾਂ ਵੀ ਆਈਆਂ, ਕਈ ਥਾਵਾਂ ਦੇ ਉੱਤੇ ਗੱਲ ਕਹੀ ਗਈ ਹੈ ਵੀ ਭਾਈ ਜਦੋਂ ਅਸੀਂ ਗਿਣਤੀ ਕੇਂਦਰ ਦੇ ਵਿੱਚੋਂ ਬਾਹਰ ਆਏ ਤਾਂ ਦੂਜਾ ਬੰਦਾ ਜਿਤਾਤਾ। ਸੋ ਇਸ ਤਰੀਕੇ ਦੇ ਰੌਲੇ ਰੱਪੇ ਪਏ ਤੇ ਹਾਲੇ ਵੀ ਜਾਰੀ ਹੈ ਜੀ।
ਪੰਜਾਬ ਪੁਲਿਸ ਨੇ ਬੜੀ ਸਖਤੀ ਕੀਤੀ ਹੈ। ਬਲਾਚੌਰੀਏ ਦਾ ਸ਼ੂਟਰ ਇੱਕ ਤਾਂ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਫਿਰ ਵੇਰਕਾ ਬਾਈਪਾਸ ਦੇ ਉੱਤੇ ਕਹਿੰਦੇ ਹੋਰ ਇੱਕ ਵਿਅਕਤੀ ਦੇ ਗੋਲੀ ਮਾਰੀ ਹੈ। ਸੋ ਪੁਲਿਸ ਮੁਕਾਬਲੇ ਕਾਫੀ ਕਰਨੇ ਸ਼ੁਰੂ ਕਰ ਦਿੱਤੇ।
ਬਿਲਕੁਲ ਜੀ ਬਿਲਕੁਲ। ਦੇਖੋ ਅੱਜ ਇੱਕ ਖਬਰ ਪਹਿਲੀ ਤਾਂ ਵੱਡੀ ਇਹ ਆਈ ਜੀ ਕਿ ਰਾਣਾ ਬਲਾਚੌਰੀਆ, ਜਿਹਦਾ ਕਿ ਆਪਾਂ ਜਾਣਦੇ ਕਿ ਪਿਛਲੇ ਦਿਨੀ ਤੇ ਇਧਰ ਮੋਹਾਲੀ ਦੇ ਵਿੱਚ ਤੇ ਸੁਹਾਣਾ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਮੌਕੇ ਬਦਮਾਸ਼ਾਂ ਨੇ ਕਤਲ ਕਰਤਾ ਸੀਗਾ, ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਇੱਕ ਤਾਂ ਸ਼ੂਟਰ ਨੂੰ ਢੇਰ ਕਰ ਦਿੱਤਾ ਗਿਆ।
ਤੇ ਦੋ ਜਣੇ ਪੁਲਿਸ ਨੇ ਕਹੀ ਹੈ ਜੀ ਕਿ ਅਸੀਂ ਗ੍ਰਿਫਤਾਰ ਕਰ ਲਏ ਆ। ਪੁਲਿਸ ਦੇ ਦਾਅਵੇ ਦੇ ਮੁਤਾਬਕ ਮੋਹਾਲੀ ਦੇ ਲਾਲੜੂ ਨੇੜੇ ਅੰਬਾਲਾ ਹਾਈਵੇ ਤੇ ਸ਼ੂਟਰ ਹਰਪਿੰਦਰ ਸਿੰਘ ਉਰਫ ਮਿੱਡੂ ਨੂੰ ਪੁਲਿਸ ਨੇ ਘੇਰਿਆ। ਇਹਨੇ ਪੁਲਿਸ ਦੇ ਉੱਤੇ ਗੋਲੀ ਚਲਾਤੀ, ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਤੇ ਉਸ ਤੋਂ ਬਾਅਦ ਫਿਰ ਪੁਲਿਸ ਦੀ ਗੋਲੀ ਦੇ ਨਾਲ ਇਹਦੀ ਵੀ ਮੌਤ ਹੋ ਗਈ ਆ। ਕਹਿੰਦੇ ਵੀ ਇਹ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ। ਤੇ ਅਗਲੀ ਗੱਲ ਇਹ ਹੈ ਵੀ ਪੁਲਿਸ ਨੇ ਦੋ ਜਣੇ ਗ੍ਰਿਫਤਾਰ ਕੀਤੇ ਇਸ ਮਾਮਲੇ ਦੇ ਵਿੱਚ ਤੇ ਪੁਲਿਸ ਨੇ ਕਿਹਾ ਜੀ ਕਿ ਅਸੀਂ ਅਗਲੀਆਂ ਕਾਰਵਾਈਆਂ ਵੀ ਕਰ ਰਹੇ ਹਾਂ। ਸੋ ਪੰਜਾਬ ਦੇ ਵਿੱਚ ਹਰ ਰੋਜ਼ ਗੋਲੀ ਚੱਲਦੀ ਆ, ਹਰ ਰੋਜ਼ ਬੜਾ ਕੁਝ ਹੁੰਦਾ, ਆਪਾਂ ਇਹਦੇ ਬਾਰੇ ਖਬਰਾਂ ਸਾਂਝੀਆਂ ਕਰਦੇ ਰਹਿੰਦੇ ਆ। ਪਰ ਇਹ ਵੀ ਪਤਾ ਲੱਗਾ ਜੀ ਕਿ ਅੱਜ ਹੋਰ ਵੱਖ-ਵੱਖ ਥਾਵਾਂ ਤੇ ਵੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ। ਅੰਮ੍ਰਿਤਸਰ ਦੇ ਵੱਲੋਂ ਖਬਰ ਆਈ ਆ, ਵੇਰਕਾ ਬਾਈਪਾਸ ਤੇ ਮੁਕਾਬਲਾ ਹੋਇਆ, ਤਿੰਨ ਗੈਂਗ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਮੁਲਜ਼ਮਾਂ ਦੇ ਵਿੱਚ ਇੱਕ ਜ਼ਖਮੀ ਹੋ ਗਿਆ, ਉਹਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਉਸ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਆ। ਇੱਥੇ ਪਤਾ ਲੱਗਾ ਵੀ ਇੱਕ ਸਟੋਰ ਦੇ ਮਾਲਕ ਨੂੰ ਤੇ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਫਿਰੌਤੀ ਵਾਸਤੇ। ਜਦੋਂ ਉਹਨੇ ਫੋਨ ਦਾ ਉੱਤਰ ਨਹੀਂ ਦਿੱਤਾ ਤੇ ਉਹਨੂੰ ਫਿਰ ਡਰਾਇਆ ਗਿਆ। ਸ਼ਿਕਾਇਤ ਮਿਲਣ ਤੇ ਪੁਲਿਸ ਨੇ ਕਾਰਵਾਈ ਕੀਤੀ ਆ। ਪਤਾ ਲੱਗਾ ਵੀ ਉਹਨਾਂ ਨੇ ਸਟੋਰ ਦੇ ਬਾਹਰ ਗੋਲੀਆਂ ਵੀ ਚਲਾਈਆਂ ਸੀ ਤੇ ਪੁਲਿਸ ਨੇ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ। ਇੱਕ ਹੈਗਾ ਨਿਰਮਲਜੋਤ ਬਾਈ ਸਾਲ ਦਾ, ਮਨਪ੍ਰੀਤ ਉਰਫ ਮੰਗੂ ਤੀਹ ਸਾਲ ਦਾ ਤੇ ਕਿਰਨਦੀਪ ਉੱਨੀ ਸਾਲ ਦਾ। ਇਹ ਤਿੰਨੇ ਜਣੇ ਪਿੰਡ ਮੁਰਾਦਪੁਰ ਦੇ ਰਹਿਣ ਵਾਲੇ ਆ।
ਤੇ ਲੁਧਿਆਣੇ ਕੋਰਟ ਦੇ ਵਿੱਚ, ਅਦਾਲਤਾਂ ਕਚਹਿਰੀਆਂ ਦੇ ਵਿੱਚ ਕਹਿੰਦੇ ਦੋ ਧੜਿਆਂ ਦੇ ਵਿੱਚ ਬਹੁਤ ਜੰਗ ਖੜਕੀ ਹੈ। ਇਸ਼ੂ ਕੀ ਸੀ ਤੇ ਕੌਣ ਲੋਕ ਨੇ?
ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਪੇਸ਼ੀ ਤੇ ਆਏ ਸੀਗੇ, ਪੇਸ਼ੀ ਤੇ ਆਏ ਤੇ ਆਪਸ ਦੇ ਵਿੱਚ ਫਿਰ ਖੜਕ ਗਈ ਤੇ ਖੜਕਣ ਤੋਂ ਬਾਅਦ ਫਿਰ ਗਾਲੋ ਗਾਲੀ ਤੇ ਗਾਲੋ ਗਾਲੀ ਤੋਂ ਬਾਅਦ ਡਾਂਗਾਂ ਤੇ ਫਿਰ ਤਲਵਾਰਾਂ ਤੇ ਫਿਰ ਲਹੂ ਡੁੱਲਿਆ। ਤੇ ਇੱਥੇ ਵੀ ਪੁਲਿਸ ਦੇ ਵੱਲੋਂ ਤਾਂ ਚਲੋ ਹੁਣ ਗ੍ਰਿਫਤਾਰ ਕਰ ਲਏ ਗਏ ਕਈ ਬੰਦੇ ਤੇ ਪਰਚੇ ਨਵੇਂ ਸਿਰੋਂ ਵੀ ਪਾ ਦਿੱਤੇ ਗਏ ਆ। ਇਹ ਅਸਲ ਦੇ ਵਿੱਚ ਕੋਰਟ ਕੰਪਲੈਕਸ ਦੇ ਵਿੱਚ ਆਪਸ ਦੇ ਵਿੱਚ ਲੜੇ ਆ। ਜਦੋਂ ਪੇਸ਼ੀ ਭੁਗਤ ਕੇ ਬਾਹਰ ਆਏ ਤੇ ਬਾਹਰ ਆ ਕੇ ਬਹਿਸ ਪਏ ਤੇ ਬਹਿਸ ਜਿਹੜੀ ਉਹ ਖਤਰਨਾਕ ਬਣ ਗਈ ਤੇ ਲੜਾਈ ਦੇ ਰੂਪ ਦੇ ਵਿੱਚ ਲਹੂ ਲੁਹਾਨ ਵਾਲੀ ਬਣ ਗਈ।
ਤੇ ਲੁਧਿਆਣੇ ਜੇਲ੍ਹ 'ਚ ਜਿਹੜਾ ਖੂਨ ਖਰਾਬਾ ਹੋਇਆ ਸੀ ਉਹਦਾ ਕੀ ਬਣਿਆ ਜੀ, ਕੀ ਡਿਵੈਲਪਮੈਂਟ ਹੋਈ ਉਹਦੇ 'ਚ?
ਆਪਾਂ ਕੱਲ red fm ਤੇ ਖਬਰ ਸਾਂਝੀ ਕੀਤੀ ਸੀ ਵੀ ਲੁਧਿਆਣੇ ਦੇ ਵਿੱਚ ਤੇ ਜਿਹੜੀ ਕੇਂਦਰੀ ਜੇਲ੍ਹ ਆ ਉਹਦੇ ਵਿੱਚ ਕੈਦੀਆਂ ਦੇ ਗਰੁੱਪ ਆਪਸ ਦੇ ਵਿੱਚ ਲੜ ਪਏ, ਭਿੜ ਪਏ ਤੇ ਫਿਰ ਉਸ ਤੋਂ ਬਾਅਦ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਆ, ਜਿਹਦੇ ਵਿੱਚ ਜੇਲ੍ਹ ਦਾ ਸੁਪਰਡੈਂਟ ਵੀ ਆ, ਤੇ ਉਹ ਵੀ ਗਿਆ ਸੀ ਜਾਣ ਉੱਥੇ ਪੜਤਾਲ ਕਰਨ ਦੇ ਲਈ ਤੇ ਇੱਕ ਕੈਦੀ ਨੇ ਚੱਕ ਕੇ ਇੱਟ ਮਾਰਤੀ ਸੀਗੀ ਸੁਪਰਡੈਂਟ ਦੇ ਸਿਰ ਦੇ ਵਿੱਚ ਤੇ ਸੁਪਰਡੈਂਟ ਸਾਹਿਬ ਇਸ ਵੇਲੇ ਦਾਖਲ ਆ। ਲਓ ਜੀ, ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਬਾਈ ਕੈਦੀਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਸੋ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜੋ ਜੋ ਕੁਝ ਵਾਪਰਦਾ, ਕਦੇ ਨਸ਼ਾ, ਕਦੇ ਗੁੰਡਾਗਰਦੀ, ਕਦੇ ਗੈਂਗਵਾਰ, ਕਦੇ ਕੋਈ ਲੜਾਈ ਪੜਾਈ, ਕਦੇ ਕੁਛ, ਕਦੇ ਕੁਛ, ਕਦੇ ਕੁਛ, ਇਹ ਉਹਦਾ ਇੱਕ ਰੂਪ ਆ ਤੇ ਪੁਲਿਸ ਨੇ ਬਾਈਆਂ ਦੇ ਉੱਤੇ ਪਰਚਾ ਦਰਜ ਕਰ ਲਿਆ ਜੀ।
ਹੂੰ ਤੇ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੀ ਨਵੇਂ ਬਿਆਨ ਦਿੱਤੇ ਨੇ ਹੁਣ?
ਦੇਖੋ, ਨਵਜੋਤ ਕੌਰ ਸਿੱਧੂ ਵੈਸੇ ਤਾਂ ਗੱਲ ਕਹਿ ਕੇ ਬਾਅਦ ਦੇ ਵਿੱਚ ਕਹਿੰਦੇ ਹੁੰਦੇ ਵੀ ਮੈਂ ਤਾਂ ਇਹ ਕਿਹਾ ਨਹੀਂ ਜਾਂ ਮੇਰੇ ਕਹਿਣ ਦਾ ਮਤਲਬ ਨਹੀਂ, ਪਰ ਮੇਰਾ ਖਿਆਲ ਹੈ ਵੀ ਜਿਹੜੀ ਅੱਜ ਗੱਲ ਉਹਨਾਂ ਨੇ ਕਹੀ ਹੈ ਉਹਦਾ ਮਤਲਬ ਸ਼ਾਇਦ ਇਹੀ ਹੋਵੇ ਵੀ ਜਿਹੜਾ ਉਹ ਨਾ ਬਦਲਣ ਬਾਅਦ ਦੇ ਵਿੱਚ। ਪਰ ਨਵਜੋਤ ਕੌਰ ਨੇ ਅੱਜ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਤੇ ਅਮਨ ਕਾਨੂੰਨ ਦੀ ਸਥਿਤੀ ਗੜਬੜਾਈ ਪਈ ਆ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਲੋਕ ਡਰੇ ਪਏ ਆ। ਆਹ ਦੇਖੋ, ਉਹਨਾਂ ਨੇ ਕਿਹਾ ਵੀ ਰਾਣਾ ਬਲਾਚੌਰੀਆ ਯਾਨੀ ਕਿ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਤੇ ਉਹਦੀ ਘਰਵਾਲੀ ਹੈ ਜਿਹੜੀ, ਉਹਦਾ ਵਿਰਲਾਪ, ਉਹਦਾ ਰੋਣਾ, ਉਹਦੇ ਵੈਣ ਤੇ ਉਹ ਝੱਲੇ ਨਹੀਂ ਜਾਂਦੇ। ਇਹਨਾਂ ਨੇ ਕਿਹਾ ਜੀ ਦਸ ਦਿਨ ਪਹਿਲਾਂ ਵਿਆਹ ਹੋਇਆ ਤੇ ਹੁਣ ਆਹ ਕੁਝ ਵਾਪਰ ਗਿਆ। ਇਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਨਿੱਤ ਗੁੰਡਾਗਰਦੀ ਹੋ ਰਹੀ ਆ, ਨਿੱਤ ਬੰਦੇ ਮਾਰੇ ਜਾ ਰਹੇ ਆ ਤੇ ਸੂਬੇ ਦੀ ਸਰਕਾਰ ਕੁਝ ਕਰ ਨਹੀਂ ਰਹੀ, ਇਹਨੂੰ ਕਰਨਾ ਚਾਹੀਦਾ। ਦੂਜੀ ਗੱਲ ਇਹ ਸਿੰਘ ਸਾਹਿਬ ਬੜੀ ਦੁਖਦਾਈ ਆ ਵੀ ਇਨਸਾਨੀਅਤ ਕਿਵੇਂ ਗਰਕਦੀ ਜਾ ਰਹੀ ਹੈ, ਇਹਦੇ ਤੋਂ ਇਹ ਪਤਾ ਲੱਗਦਾ। ਪਿਛਲੇ ਦਿਨੀ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਭਾਈ ਆ ਜਿਹੜਾ ਲੁਧਿਆਣੇ ਦੇ ਵਿੱਚ ਵਿਆਹ ਹੋਇਆ ਸੀ, ਕੁੜੀ ਦਾ ਪਰਿਵਾਰ ਸਰਹੰਦ ਦਾ ਸੀ ਤੇ ਮੁੰਡੇ ਵਾਲਾ ਪਰਿਵਾਰ ਸੀਗਾ ਜਲੰਧਰ ਦਾ। ਡੋਲੀ ਸੀ ਜਦੋਂ ਲੁਧਿਆਣੇ ਤੋਂ ਜਲੰਧਰ ਵੱਲ ਤੇ ਕੁੜੀ ਦੇ ਮਾਪੇ ਜਾਂਦੇ ਸੀ ਵਾਪਸ ਸਰਹੰਦ ਦੇ ਵੱਲ ਸ਼ਾਮ ਨੂੰ, ਤੇ ਰਾਹ ਦੇ ਵਿੱਚ ਸੜਕ ਹਾਦਸਾ ਵਾਪਰ ਗਿਆ ਸੀ ਤੇ ਉਹਨਾਂ ਜਿਹੜੇ ਸਾਰਿਆਂ ਦੀ ਮੌਤ ਹੋ ਗਈ ਸੀ ਉਹ ਗੱਡੀ ਵਿੱਚ ਲੈ ਲਈ ਤੇ ਉਹ ਬਾਅਦ ਵਿੱਚ ਚੱਕਣ ਦੀ ਥਾਂ ਦੇ ਉੱਤੇ ਤੇ ਉਹਨਾਂ ਦੇ ਗਹਿਣੇ ਲਾਹ ਕੇ ਲੈ ਗਏ, ਉਹਨਾਂ ਦੇ ਮੋਬਾਈਲ ਚੱਕ ਕੇ ਲੈ ਗਏ, ਐਪਲ ਦੀਆਂ ਘੜੀਆਂ ਲਾਹ ਕੇ ਲੈ ਗਏ ਕਈ ਚੋਰ। ਇਹ ਰਾਣਾ ਬਲਾਚੌਰੀਆ ਨਾਲ ਵੀ ਇਹੀ ਕੁਝ ਹੋਇਆ। ਉਹਦੇ ਮਾਪਿਆਂ ਨੇ ਗੱਲ ਕਹੀ ਆ ਵੀ ਜਦੋਂ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਆਏ ਤੇ ਨਾ ਉਹਦੇ ਕੋਲੇ ਆਈਫੋਨ ਸੀ, ਨਾ ਉਹਦੇ ਘੜਾ ਕੜੀ ਸੀ ਘੜੀ ਸੀਗੀ ਤੇ ਨਾ ਉਹਦੇ ਕੜਾ ਸੀ ਤੇ ਨਾ ਉਹਦੇ ਕੋਲੇ ਕੋਈ ਰਿਵਾਲਵਰ ਸੀਗਾ ਜਿਹੜਾ ਉਹਦੇ ਕੋਲੇ ਹੁੰਦਾ ਹਮੇਸ਼ਾ। ਇਹ ਕਹਿੰਦੇ ਵੀ ਚਾਰੇ ਪੰਜੇ ਚੀਜ਼ਾਂ ਜਿਹੜੀਆਂ ਉਹ ਪਤਾ ਨਹੀਂ ਕੌਣ ਲਾਹ ਕੇ ਲੈ ਗਿਆ, ਬਈ ਮਦਦ ਦੇ ਬਹਾਨੇ ਕੋਈ ਬੰਦਾ ਇਸ ਤਰੀਕੇ ਦਾ ਕੰਮ ਕਰ ਗਿਆ ਜੀ।
ਹੂੰ ਤੇ ਬਠਿੰਡੇ ਦੇ ਜਿਹੜੇ ਡਰੱਗ ਸਮਗਲਰ ਆ, ਉਹ ਕਹਿੰਦੇ ਵੀ ਜੇ ਕੋਈ ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਂਦਾ, ਨਾਲੇ ਡਰੱਗ ਵੇਚਦੇ ਆ, ਨਾਲੇ ਉਹਨਾਂ ਨੂੰ ਫੜ ਕੇ ਕੁੱਟਦੇ ਆ।
ਹਾਂ, ਇਹ ਤਾਂ ਗੱਲ ਸੱਚੀ ਹੈ ਜੀ ਕਿ ਦੇਖੋ ਨਾਲੇ ਚੋਰੀ ਨਾਲੇ ਉਸ ਕਲੋਨੀ ਦੇ ਵਸਨੀਕ ਬੜੇ ਦੁਖੀ ਆ। ਉਸ ਕਲੋਨੀ ਦੇ ਵਸਨੀਕਾਂ ਦੇ ਮਨ ਦੇ ਵਿੱਚ ਗੁੱਸਾ ਵੀ ਭਾਈ ਕੋਈ ਕੁਛ ਕਰਦਾ ਨਹੀਂਗਾ। ਉਹਨਾਂ ਨੇ ਇਹ ਨਸ਼ਾ ਵੇਚਣ ਵਾਲੇ ਲੋਕਾਂ ਨੂੰ ਤਾੜਿਆ ਤੇ ਝਾੜਿਆ। ਬਾਅਦ ਦੇ ਵਿੱਚ ਇਹਨਾਂ ਬਦਮਾਸ਼ਾਂ ਨੇ ਡਾਂਗਾਂ ਦੇ ਨਾਲ, ਤਲਵਾਰਾਂ ਦੇ ਨਾਲ, ਇੱਟਾਂ ਵੱਟਿਆਂ ਦੇ ਨਾਲ ਕਲੋਨੀ ਦੇ ਉੱਤੇ ਹਮਲਾ ਕਰਤਾ। ਇਹਦੇ ਵਿੱਚ ਦੋ ਜਣੇ ਜ਼ਖਮੀ ਹੋ ਗਏ ਆ। ਪੁਲਿਸ ਪਹੁੰਚੀ ਤੇ ਉਹਨਾਂ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਕਈ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਕਿਹਾ ਵੀ ਨਸ਼ਾ ਅਸੀਂ ਮੁਕਾ ਦਿਆਂਗੇ।
ਕਹਿੰਦੇ ਜੀ ਇੱਕ ਔਰਤ ਦੀ ਕਹਾਣੀ ਆਈ ਹੈ, ਕਹਿੰਦੇ ਕਿ ਉਹ ਜੋਤਸ਼ੀ ਕੋਲੇ ਪੁੱਛਿਆ ਪਾਉਣ ਗਈ, ਜੋਤਸ਼ੀ ਨੇ ਇੰਨਾ ਡਰਾਤੀ ਤੇ ਜਾ ਕੇ ਉਹਨੇ ਫਿਰ ਆਤਮਘਾਤ ਕਰ ਲਿਆ। ਇਹ ਕਹਾਣੀ ਕਿੱਥੇ ਦੀ ਹੈ ਜੀ?
ਹਾਂ ਬਿਲਕੁਲ ਬਿਲਕੁਲ ਸਿੰਘ ਸਾਹਿਬ, ਇਹ ਬੜੀ ਦੁਖਦਾਈ ਕਹਾਣੀ ਹੈ। ਇਹ ਪੰਜਾਬ ਦੇ ਲੋਕਾਂ ਦਾ ਕਿੰਨਾ ਕੁ ਤਰਕ ਦੇ ਨਾਲ, ਕਿੰਨਾ ਕੁ ਵਿਗਿਆਨ ਦੇ ਨਾਲ ਸੰਬੰਧ ਆ, ਉਹਦਾ ਵੀ ਇੱਕ ਰੂਪ ਆ, ਉਹਦੀ ਵੀ ਉਦਾਹਰਨ ਆ। ਤੇ ਜਿਹੜੇ ਅਖੌਤੀ ਤੰਤਰਿਕ ਆ, ਜਿਹੜੇ ਆਪੇ ਬਣੇ ਜੋਤਸ਼ੀ ਆ, ਤੇ ਉਹਨਾਂ ਦੇ ਵੱਲੋਂ ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਇਹ ਉਹਦੀ ਵੀ ਕਹਾਣੀ, ਉਹਦੀ ਵੀ ਉਦਾਹਰਨ ਆ।
ਤੇ ਇਹ ਖਬਰ ਆਈ ਜੀ ਕਪੂਰਥਲਾ ਦੇ ਵੱਲੋਂ। ਅਸਲ ਦੇ ਵਿੱਚ ਦੋ ਮਹੀਨੇ ਪਹਿਲਾਂ ਇੱਕ ਔਰਤ ਨੇ ਕੋਠੇ ਦੀ ਛੱਤ ਤੋਂ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਸੀ। ਹੁਣ ਇਸ ਮਾਮਲੇ ਦੀਆਂ ਪਰਤਾਂ ਖੁੱਲੀਆਂ ਤੇ ਉਸ ਬੰਦੇ, ਉਸ ਕੁੜੀ ਦੇ, ਉਸ ਔਰਤ ਦੇ ਘਰ ਵਾਲੇ ਦੇ ਵੱਲੋਂ ਕੀਤੀ ਸ਼ਿਕਾਇਤ ਦੇ ਉੱਤੇ ਇੱਕ ਜੋਤਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਔਰਤ ਦਾ ਅਸਲ ਦੇ ਵਿੱਚ ਮੁੰਡਾ ਜਿਹੜਾ ਉਹ ਬਿਮਾਰ ਰਹਿੰਦਾ ਸੀ ਤੇ ਇਹ ਗਈ ਸੀ ਜੋਤਸ਼ੀ ਦੇ ਕੋਲ। ਉਹਨੇ ਇਹ ਗੱਲ ਕਹਿਤੀ ਵੀ ਭਾਈ ਆਪਾਂ ਨੂੰ ਹਵਨ ਕਰਨਾ ਪੈਣਾ, ਆਪਾਂ ਨੂੰ ਆਹ ਉਪਾਅ ਕਰਨੇ ਪੈਣੇ, ਤੇ ਇਹਨੇ ਕਿਹਾ ਕਰਦੇ ਤੇ ਪੈਸੇ ਲੈ ਲਏ ਤੇ ਉਹਨੇ ਉਪਾਅ ਕਰਤੇ। ਫਿਰ ਵੀ ਉਹ ਕਹਿੰਦਾ ਵੀ ਦੇਖੋ ਮੈਂ ਸਾਰਾ ਕੁਝ ਦੇਖਿਆ ਜੀ ਗਿਣਤੀ ਮਿਣਤੀ ਕਰਕੇ, ਤੁਹਾਡੇ ਸਾਰੇ ਟੱਬਰ ਦੀ ਮੌਤ ਦਾ ਯੋਗ ਆ, ਤੇਰਾ ਘਰ ਵਾਲਾ ਵੀ ਮਰ ਜਾਣਾ, ਤੇਰੇ ਦੋਵੇਂ ਬੱਚੇ ਵੀ ਮਰ ਜਾਣੇ, ਤੁਹਾਡੇ ਟੱਬਰ ਦੇ ਵਿੱਚ ਕੋਈ ਨਹੀਂ ਰਹਿਣਾ, ਜਿੰਨਾ ਮਰਜ਼ੀ ਉਪਾਅ ਕਰ ਲਾ। ਇਹ ਔਰਤ ਡਿਪਰੈਸ਼ਨ 'ਚ ਰਹਿਣ ਲੱਗ ਪਈ। ਬੰਦੇ ਦੇ ਵੱਲੋਂ ਲਾਏ ਗਏ ਦੋਸ਼ ਦੇ ਮੁਤਾਬਕ ਮੈਂ ਵਹੁਟੀ ਨੂੰ ਲੈ ਕੇ ਗਿਆ ਉੱਥੇ ਵੀ ਭਾਈ ਕੀ ਕਿਹਾ ਤੂੰ, ਤੇ ਇਹ ਡਿਪਰੈਸ਼ਨ ਦੇ ਵਿੱਚ ਆ, ਹੁਣ ਬੋਲਦੀ ਨਹੀਂ ਕਿਸੇ ਨਾਲ। ਉਹ ਕਹਿੰਦਾ ਵੀ ਦੇਖੋ ਤੁਸੀਂ ਸਾਰਿਆਂ ਨੇ ਮਰ ਜਾਣਾ। ਤੇ ਉਸ ਔਰਤ ਦੇ ਵਿੱਚ ਤਣਾਅ ਹੋਰ ਵੱਧ ਗਿਆ ਤੇ ਉਹਨੇ ਕੋਠੇ ਤੇ ਚੜ੍ਹ ਕੇ ਛਾਲ ਮਾਰ ਲਈ ਸੀ। ਸੋ ਕਹਿੰਦਾ ਜੀ ਕਿ ਹੁਣ ਪੁਲਿਸ ਦੇ ਵੱਲੋਂ ਇਸ ਤਾਂਤਰਿਕ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਜਪਾ ਦਾ ਜਿਹੜੇ ਨਵੇਂ ਪ੍ਰਧਾਨ ਬਣੇ ਸੀ ਜੀ, ਉਹਨਾਂ ਦੀ ਕੀ ਕਹਾਣੀ ਹੈ ਹੁਣ?
ਦੇਖੋ ਭਾਜਪਾ ਦੇ ਨਿਤਿਨ ਨਵੀਨ ਆ ਜਿਹੜੇ, ਉਹ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਬਣੇ ਆ। ਹਾਲਾਂਕਿ ਮੈਨੂੰ ਲੱਗਦਾ ਜੀ ਉਹ ਪੱਕੇ ਤੌਰ ਤੇ ਵੀ ਪ੍ਰਧਾਨ ਇਹੀ ਬਣ ਜਾਣੇ ਆ, ਕਿਉਂਕਿ ਜਿਹੜੇ ਆ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ, ਇਹਨਾਂ ਨੇ ਬਹੁਤ ਜਲਦ ਸੇਵਾ ਮੁਕਤ ਹੋ ਜਾਣਾ। ਪਰ ਜਿਹੜੀ ਦੂਜੀ ਜਾਣਕਾਰੀ ਮਹੱਤਵਪੂਰਨ ਆਈ ਆ ਉਹ ਇਹ ਆ ਕਿ ਜਿਹੜੇ ਨਿਤਿਨ ਨਵੀਨ ਆ ਇਹ ਪੰਜ ਵਾਰ ਬਿਹਾਰ ਦੇ ਵਿੱਚੋਂ ਜਿੱਤੇ ਆ ਤੇ ਇਸ ਵੇਲੇ ਕੈਬਨਿਟ ਮੰਤਰੀ ਵੀ ਆ। ਪਰ ਅੱਜ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਇਹਨਾਂ ਨੂੰ ਜਦੋਂ ਹੁਣ ਬਣਾ ਦਿੱਤਾ ਗਿਆ ਜੀ ਕਾਰਜਕਾਰੀ ਪ੍ਰਧਾਨ ਬੀਜੇਪੀ ਦਾ, ਤੇ ਫਿਰ ਇਹਨਾਂ ਨੇ ਆਪਣੀ ਮੰਤਰੀ ਵਾਲੀ ਕੁਰਸੀ ਛੱਡਤੀ ਆ। ਇਹਨਾਂ ਨੇ ਮੰਤਰੀ ਵਾਲੀ ਕੁਰਸੀ ਤੋਂ ਅਸਤੀਫਾ ਦੇ ਦਿੱਤਾ ਕਿਉਂਕਿ ਇਹਨਾਂ ਦੇ ਕੋਲੇ ਤਿੰਨ ਚਾਰ ਮਹੱਤਵਪੂਰਨ ਮਹਿਕਮੇ ਵੀ ਸੀਗੇ ਬਿਹਾਰ ਦੇ ਵਿੱਚ, ਉਹਨਾਂ ਨੇ ਫਿਰ ਛੱਡਤੇ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਧੁੰਦ ਬਹੁਤ ਪਈ ਹੈ ਥਿੰਦ ਸਾਹਿਬ, ਅੱਜ ਬੇਹੱਦ ਧੁੰਦ ਪਈ ਆ। ਇਹ ਮੇਰੇ ਖਿਆਲ ਬਾਰਾਂ ਕੁ ਵਜੇ ਧੁੰਦ ਆ ਜਿਹੜੀ ਉਹ ਚੱਕੀ ਗਈ ਆ। ਧੁੰਦ ਬੜੀ ਸੰਘਣੀ ਸੀ ਅੱਜ ਤੇ ਤਰੇਲ ਵੀ ਪੈਂਦੀ ਸੀ ਅੱਜ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ ਦੋ ਦਿਨ ਪੰਜਾਬ ਦੇ ਵਿੱਚ ਧੁੰਦ ਇੰਨੀ ਪੈਣੀ ਆ, ਪਰ ਉਸ ਤੋਂ ਬਾਅਦ ਲਗਾਤਾਰ ਤਿੰਨ ਦਿਨ ਪੰਜਾਬ ਦੇ ਵਿੱਚ ਮੌਸਮ ਖਰਾਬ ਰਹਿਣਾ, ਮੀਂਹ ਪੈਣ ਦੀ ਪੂਰੀ ਸੰਭਾਵਨਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬੜੀ ਮਿਹਰਬਾਨੀ, ਮਿਹਰਬਾਨੀ।